ਠੀਕ ਹੈ ਕਿ ਵਿਅਕਤੀ ਵੱਲੋਂ ਇੱਕ ਘਰ ਦੇ ਬਾਹਰ ਜਿਹੜੇ ਹੈਗੀ ਹੈ ਫਾਇਰਿੰਗ ਕੀਤੀ ਗਈ ਇੱਕ ਰੌਂਦ ਫਾਇਰ ਕੀਤਾ ਤੇ ਨਾਲ ਹੀ ਇੱਕ ਜਿਹੜੀ ਹੈਗੀ ਧਮਕੀ ਵਾਲੀ ਜਿਹੜੀ ਚਿੱਠੀ ਸੀ ਉਹਦੇ ਘਰ ਦੇ ਵਿੱਚ ਸੁੱਟੀ ਚਿੱਠੀ ਦੇ ਵਿੱਚ ਉਹਨੇ ਜਿਹੜੇ ਹੈਗੇ ਆ ਉਹਦੇ ਕੋਲੋਂ ਫਰौती ਦੀ ਜਿਹੜੀ ਮੰਗ ਕੀਤੀ ਸੀ ਕਿ 20 ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਇੱਕ ਸਟ੍ਰਕਚਰ ਬਣੀ ਆ ਜਿਹੜੇ ਬੰਦੇ ਦੇ ਘਰ ਸੁੱਟੀ ਸੀ ਉਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ ਫॉर ਸਿਕਿਉਰਟੀ ਰੀਜ਼ਨ ਇਸ ਘਟਨਾ ਦੀ ਵਾਰਦਾਤ ਨੂੰ ਜਿਹੜਾ ਹੈਗਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਗੰभीरता ਨਾਲ ਲੈਂਦੇ ਹੋਏ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਡੀਐਸਪੀ ਫੂਲ ਮਿਸਟਰ ਪ੍ਰਦੀਪ ਸਿੰਘ ਜੀ ਨਾਲ ਉਹਦੇ ਨਾਲ ਇੰਚਾਰਜ ਸੀਆਈਏ ਟੂ ਇੰਚਾਰਜ ਕਰਨਦੀਪ ਜੀ ਤੇ ਨਾਲ ਜਿਹੜਾ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਜੀ ਇਹ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਬੰਦੇ ਵਿੱਚ ਅਸੀਂ ਮੁਕੱਦਮਾ ਨੰਬਰ 156 ਅੰਡਰ ਸੈਕਸ਼ਨ 308 ਸਬਸੈਕਸ਼ਨ 5 351 ਸਬਸੈਕਸ਼ਨ 4 ਬੀਐਨਐਸ ਜਿਹੜਾ ਹੈਗਾ ਥਾਣਾ ਸਿਟੀ ਰਾਮਪੁਰਾ ਦੇ ਵਿੱਚ ਰਜਿਸਟਰ ਕੀਤਾ ਗਿਆ ਤੇ ਵਕਫਾਕ ਐਂਗਲਾਂ ਤੋਂ ਜਿਹੜੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਬੇਸਿਸ ਔਨ ਦਾ ਬੇਸਿਸ ਆਫ ਟੈਕਨੀਕਲ ਐਵੀਡੈਂਸ ਸੀਸੀਟੀਵੀ ਐਵੀਡੈਂਸ ਸਾਰੀਆਂ ਨਾਲ ਹਿਊਮਨ ਇੰਟੈਲੀਜੈਂਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਚੜੀ ਸਾਡੀ ਟੀਮ ਨੂੰ ਉਹਨੂੰ ਸਫਲਤਾ ਹਾਸਲ ਹੋਈ ਜਦੋਂ ਅਸੀਂ 17 ਤਰੀਕ ਨੂੰ ਸਤਨਾਮ ਸਿੰਘ ਗੁਰਫਰਮਾ ਜਿਸ ਨੇ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਸ ਦੇ ਘਰ ਦੇ ਬਾਹਰ ਫਾਇਰ ਕੀਤਾ ਸੀ ਫਰੋਦੀ ਦੀ ਮੰਗ ਕੀਤੀ ਸੀ ਸਾਡੀ ਸੀਏ2 ਦੀ ਟੀਮ ਦੇ ਨਾਲ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਦੀ ਟੀਮ ਵੱਲੋਂ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਪਹਿਲੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮੰਨਿਆ ਕਿ ਜਿਹੜਾ ਇਹਨੇ ਉਸ ਦਿਨ 14 ਤਰੀਕ ਦੀ ਸ਼ਾਮ ਨੂੰ ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਜਿਹੜੀ ਵਾਰਦਾਤ ਦੇ ਵਿੱਚ ਇਹਨੇ ਵੈਪਨ ਯੂਜ਼ ਕੀਤਾ ਸੀਗਾ 12 ਬੋਰ ਦਾ ਦੇਸੀ ਕੱਟਾ ਨਾਲ ਤਿੰਨ ਜਿੰਦਾ ਕਾਰਤੂਸ 12 ਬੋਰ ਨਾਲ ਜਿਹੜਾ ਇੱਕ ਮੋਟਰਸਾਈਕਲ ਨੇ ਯੂਜ਼ ਕੀਤਾ ਸੀਗਾ ਬਿਨਾ ਨੰmberੀ ਮੋਟਰਸਾਈਕਲ ਤੇ ਇੱਕ ਨਾਲ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਬਰਾਮਦ ਕੀਤੇ ਨੇ ਇਸ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਮੋਟਰਸਾਈਕਲ ਨੇ ਯੂਜ਼ ਕੀਤਾ ਸੀ ਵਾਰਦਾਤ ਦੇ ਵਿੱਚ ਉਹ ਵੀ ਥਾਣਾ ਪਿੰਡ ਜੇਠੂ ਕੋਤੋਂ ਕੁਝ ਦਿਨ ਪਹਿਲਾਂ ਹੀ ਇਹਨੇ ਖੋਹ ਕੀਤਾ ਸੀਗਾ ਉਸ ਮੋਟਰਸਾਈਕਲ ਦੀ ਵਰਤੋਂ ਕਰਦੇ ਹੋਏ ਤੇ ਨਾਲ ਦੇਸੀ ਘਟਾ ਦੀ ਵਰਤੋਂ ਕਰਦੇ ਹੋਏ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਸਾਡੀ ਜਦੋਂ ਇਸ ਨੂੰ ਇਸੇ ਉਸ ਤੋਂ ਬਾਅਦ ਜਦੋਂ ਕਾਲ ਕਰ ਰਹੇ ਸੀ ਸਾਡੀ ਟੀਮ ਸੋਲੇ ਨੂੰ ਟ੍ਰੈਪ ਪ੍ਰੋਪਰ ਟ੍ਰੈਪ ਲੇਆਉਟ ਕਰਕੇ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੀ ਵਾਰਦਾਤ ਵਾਲੇ ਜਿਹੜੇ ਵੈਪਨ ਸੀਗੇ ਮੋਟਰਸਾਈਕਲ ਸੀਗਾ ਮੋਬਾਈਲ ਸੀਗੇ ਸਾਰੇ ਅਸੀਂ ਬਰਾਮਦ ਕਰ ਲੈਣੇ ਬਾਕੀ ਜਿਹੜੀ ਹੋਰ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਬੰਦਾ ਤਾਂ ਇਹਦੇ ਨਾਲ ਜਿਹੜੇ ਵਾਰਦਾਤ ਦੇ ਵਿੱਚ ਇਨਵੋਲਡ ਹੁੰਦੀ ਸੀਗਾ ਉਸ ਬਾਰੇ ਜਿਹੜੇ ਰਿਮਾਂਡ ਲੈ ਕੇ ਇਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜੀ ਇਹ ਮੁੱਢਲੀ ਜਿਹੜੀ ਛੋਟੀ ਜਿਹੀ ਪੋਸ਼ਕਸ਼ ਦੇ ਵਿੱਚ ਇਹ ਹੀ ਆਇਆ ਕਿ ਉਹਨੂੰ ਪਹਿਲਾਂ ਇਹ ਜਾਣਦਾ ਸੀਗਾ ਉਹ ਕਿਸੇ ਪ੍ਰੋਫੈਸ਼ਨ ਦੇ ਵਿੱਚ ਹੈ ਉਸ ਪ੍ਰੋਫੈਸ਼ਨ ਦੇ ਲਿੰਕ ਦੇ ਵਿੱਚ ਹੀ ਜਿਹੜਾ ਹੈਗਾ ਪਹਿਲਾਂ ਇਹ ਉਹਦਾ ਉਹਦੇ ਨਾਲ ਲਿੰਕ ਦੇ ਵਿੱਚ ਸੀਗਾ ਜਾਣਦਾ ਸੀਗਾ ਉਹਨੂੰ ਬਟ ਉਸ ਬੰਦੇ ਨੂੰ ਇਹਦੇ ਬਾਰੇ ਨਹੀਂ ਪਤਾ ਸੀ ਵੀ ਇਹ ਫਲਾਣਾ ਬੰਦਾ ਹੈਗਾ ਜਿਹਨੇ ਇਹ ਵਾਰਤਾ ਨੂੰ ਜਨਮ ਦਿੱਤਾ ਹੈ ਕਿਸੇ ਗਰੋਹ ਨਾਲ ਸੰਬੰਧ ਜਿਹੜੀ ਮਡਰਲੀ ਪੁਛਗਿਸ ਦੇ ਵਿੱਚੋਂ ਤਾਂ ਇਦਾਂ ਦੇ ਕੋਈ ਇਹਦੇ ਨਾਲ ਕਿਸੇ ਗੈਂਗ ਜਾਂ ਕਿਸੇ ਗਰੋਹ ਦੇ ਨਾਲ ਲਿੰਕ ਜਿਹੜਾ ਸਟੈਬਲਿਸ਼ ਨਹੀਂ ਹੁੰਦਾ ਬਟ ਫਿਰ ਵੀ ਅਸੀਂ ਜਿਹੜੇ ਅਗਰ ਮਾਨ ਲੈ ਕੇ ਦੀ ਢੁਗਾਈ ਨਾਲ ਜਿਹੜੀ ਇੰਟਰੋਗੇਸ਼ਨ ਕੀਤੀ ਜਾਊਗੀ ਸਰ ਕਿੰਨੇ ਬੰਦੇ ਇਨਵੋਲਵਮੈਂਟ ਸੀਗੇ ਇਸ ਤੇ ਇਹਦੇ ਵਿੱਚ ਬੇਸਿਕਲੀ ਇੱਕੋ ਬੰਦਾ ਜਿਹੜਾ ਗ੍ਰਫਤਾਰ ਕੀਤਾ ਗਿਆ ਸਤਨਾਮ ਸਿੰਘ ਉਰਫ ਧਰਮਾ ਇਹ ਇਹ ਕੱਲੋ ਕੇ ਥ ਜਿਹੜਾ ਹੈਗਾ ਇਹਦੇ ਕੋਲੋਂ ਜਿਹੜਾ ਵੈਪਨ ਵੀ ਅਸੀਂ ਬਰਾਮਦ ਕਰ ਲਿਆ। ਜਿਹਦਾ ਇੱਥੇ ਲਿਖਿਆ ਹੋਇਆ ਕਿ ਉਹਦੇ ਚੋਂ ਪਹਿਲਾਂ ਬੱਚੇ ਦੇ ਤੇ ਦਰਜ ਹੋਇਆ ਪਰ ਉਹਦੇ ਤੇ ਵੀ ਲਿਖਿਆ ਕਿ ਪਹਿਲਾਂ ਇਹਦਾ ਮੋਟਰਸਾਈਕਲ ਹੋਇਆ ਤਾ ਜਿਹੜਾ ਮੋਟਰਸਾਈਕਲ ਖੋਹ ਕੀਤਾ ਉਹ ਅਸੀਂ ਅਨਨੋਣ ਬੰਦੇ ਦੇ ਉੱਪਰ ਮੁਕਦਮਾ ਦਰਜ ਹੈ। ਹੁਣ ਉਸ ਮੁਕਦਮੇ ਦੇ ਵਿੱਚ ਕਿਉਂਕਿ ਇਹਦੀ ਇੰਟੈਰੋਗੇਸ਼ਨ ਦੇ ਵਿੱਚ ਆਇਆ ਵੀ ਇਹ ਜਿਹੜਾ ਮੋਟਰਸਾਈਕਲ ਉਹਨੇ ਖੋਹਿਆ ਉਹਦੇ ਸਬੰਧੀ ਫਲਾਮ ਮੁਕਦਮਾ ਦਰਜ ਹੈ ਉਹਦੇ ਵਿੱਚ ਅਸੀਂ ਇਹਨੂੰ ਨਾਮਿਨੇਟ ਕਰਕੇ ਤਾਂ ਉਹਦੇ ਵਿੱਚ ਰਿਮਾਨ ਲਵਾਂਗੇ। ਇਸ ਦਾ ਜਿਹੜਾ ਇੱਕ ਕੰਟੈਂਟ ਹੈ। ਜੀ। ਨਹੀਂ ਕਿਸੇ ਕੋਈ ਨਹੀਂ ਤਾਂ ਇਹ। ਇਹ ਇਨਡੈਰੋਗੇਸ਼ਨ ਦੇ ਵਿੱਚ ਇਹਨੇ ਦੱਸਿਆ ਵੀ ਰਾਜਸਥਾਨ ਦੇ ਕਿਸੇ ਬੰਦੇ ਤੋਂ ਲੈ ਕੇ ਆਇਆ ਸੀਗਾ ਉਸ ਵਾਸਤੇ ਵੀ ਸਾਡੀ ਜਿਹੜੀ CA2 ਦੀ ਟੀਮ ਜਿਹੜੀ ਹੈਗੀ ਨਾ ਅਸੀਂ ਰੇਡ ਵਾਸਤੇ ਰੇਡਿੰਗ ਪਾਰਟੀ ਤੇ ਭੇਜਿਆ ਹੋਈਆਂ ਨੇ ਤੇ ਉਸ ਬੈਕਵਰਡ ਲਿੰਕ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿ ਕਿਸੇ ਕਿਸੇ ਕੀ ਸਾਹਮਣੇ ਆਉਂਦੀ ਹੈ ਤੇ ਉਸ ਵਾਸਤਾ ਉਹਦੇ ਵਿੱਚ ਤਿੰਨ ਹੋਰ ਮੋਟਰਸਾਈਕਲ ਨੇ ਦੋ ਦੋ ਲੜਕੇ ਹੋਰ ਬੈਠੇ ਨੇ 6 ਜਣੇ ਨੇ ਸੱਤਮਾ ਇਹ ਹੈ ਇੱਕ ਅੱਲਾ ਖੜਾ ਹੋ ਕੇ ਗੋਲੀ ਮਾਰਦਾ ਹੈ ਜਿਹੜੇ ਬਾਕੀ 6 ਐ ਉਹਨਾਂ ਦਾ ਕੀ ਕੋਈ ਲਿੰਕ ਆਇਆ ਸਾਹਮਣੇ ਜਾਂ ਕਿਦਾਂ ਨਹੀਂ ਜਿਹੜੀ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਵਿੱਚ ਤੱਕ ਕਿਸੇ ਦਾ ਇਹਨਾਂ ਨਾਲ ਲਿੰਕ ਨਹੀਂ ਆਇਆ ਹੈਗਾ ਖੋਜ ਸਕਦਾ ਉਹ ਉੱਥੇ ਵੈਸੇ ਲੰਘਦੇ ਹੋਣ ਬਟ ਫਿਰ ਵੀ ਜਿਹੜਾ ਹੈਗਾ ਅਸੀਂ ਰਿਮਾਨ ਲੈ ਕੇ ਇਹਨਾਂ ਡਿਵਾਈਸ ਨਾਲ ਹੋਰ ਪੁੱਛਗਿੱਛ ਕਰਾਂਗੇ ਵੀ ਕੋਈ ਹੋਰ ਬੰਦਾ ਜਿਹੜਾ ਕਿਸੇ ਲੌਜਿਸਟਿਕਸ ਦੇ ਵਿੱਚ ਜਾਂ ਹੋਰ ਕਿਸੇ ਐਂਗਲ ਦੇ ਵਿੱਚ ਇਹਨਾਂ ਨਾਲ ਸ਼ਾਮਲ ਹੋਊਗਾ ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਇਹਨਾਂ ਨੂੰ ਮੌਤ ਸੁਖ ਹੋਇਆ ਸੀਗਾ ਸਪਾਂਸ ਦੇ ਨਾਲ ਉਹ ਵੀ ਸੀਗਾ ਸੁਪਰੀ ਸਿੰਘ ਉਹ ਫੜਲੇ ਨਹੀਂ ਫੜਲੇ ਨਹੀਂ ਉਹ ਸਾਡੀ ਟੀਮ ਜਿਹੜੀ ਹੈਗੀ ਲੱਗੀ ਹੋਈ ਆ ਉਹਨੂੰ ਵੀ ਅਸੀਂ ਜਲਦੀ ਰੌਂਡ ਅ